ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਸਿੰਧੂ ਬਾਈ ਪਾਏ ਬਾਈ ਦੀ ਕੰਨੀ ਵਧਾਈਆਂ ਹੋ ਗਈਆਂ, ਟਰੈਕਟਰ ਲਿਆ ਨਵਾਂ।
ਸਤਿ ਸ਼੍ਰੀ ਅਕਾਲ ਜੀ।
ਪੂਰੀ ਵੀਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਪੂਰੀ, ਆਪਾਂ ਟਰੈਕਟਰ ਦੇਖਦੇ ਫਰੀ ਕਿ ਟਰੈਕਟਰ ਕੋਈ ਹੋਰ ਲਿਆ ਹੈ?
ਇਹ ਮੱਲਕ ਦੇ ਕੇ ਚੋਰੀ ਚੋਰੀ ਲਿਆ ਆ ਵੀ ਆਹੀ ਲੈ।
ਲੈ ਲੈ, ਅਸੀਂ ਜਿਹਨੂੰ ਗੱਲ ਬਹੁਤ ਟਰੈਕਟਰ ਲੱਭਿਆ ਬਾਈ।
ਯਾਰ ਫਿਰ ਇਦਾਂ ਹੀ ਨਾ, ਜਦ ਚੀਜ਼ ਪਸੰਦ ਆ ਜਾਵੇ ਨਾ ਫੇਰ ਨਹੀਂ ਦੇਖੀਦਾ।
ਹਾਂ,
ਫੇਰ ਛੱਡ ਨਹੀਂ ਹੁੰਦੀ।
ਇਦਾਂ ਅਸੀਂ
ਕਿਸਮਤ ਦੇ ਖੇਲ ਆ, ਜਿਹਨੂੰ ਰੱਬ ਦੇਣਾ।
ਹਾਂ ਬਾਈ, ਲੈਣ ਕੁਛ ਨਹੀਂ ਲੈਣ, ਸਹੀ ਦੱਸੀ ਟਰੈਕਟਰ ਲੈਣ ਗਏ ਤੇ?
ਇਹਦੀ ਵਿਕਰੀ ਜ਼ਿਆਦਾ
ਅਸੀਂ ਲੈਣ ਤਾਂ ਗਏ ਨਹੀਂ ਹੈਗੇ,
ਹੈ ਨਹੀਂ ਵੈਸੇ ਕੀ
ਹਾਂ।
ਉਦਾਂ ਹੀ ਗਏ ਤੇ ਹੋਰ ਕੰਮ ਆ, ਸਾਨੂੰ ਜਾਂਦੇ ਜਾਂਦੇ ਨੂੰ ਪਸੰਦ ਆ ਗਿਆ।
ਹੂੰ।
ਟਰੈਕਟਰ ਚੱਲਿਆ ਵੀ ਨਹੀਂ, ਕੱਖੇ ਢੋਏ ਵੇ।
ਟਰੈਕਟਰ ਵਾਹੁਣ ਗਏ ਤੇ ਭੈਣੀਆਂ ਦੇ ਘੇਰ ਨੂੰ, ਉਹਦੇ ਕੋਈ ਡੈਥ ਹੋ ਗਈ, ਉਹ ਵਿਚਾਰਾ ਫਿਰ ਗੱਡੀ 'ਚ ਉਤਰ ਕੇ ਚਲੇ ਗਿਆ, ਕਹਿੰਦਾ ਵੀ ਏਦਾਂ ਕਰਕੇ।
ਅੱਛਾ। ਹਾਂ ਜੀ।
ਫਿਰ ਅਸੀਂ ਲੰਘ ਗਏ, ਮੈਂ ਕਿਹਾ ਚੱਲ ਤਿਆਰ ਹੋਏ ਵੇ ਤਾਂ ਹੈਗੇ ਹੀ ਆ, ਚੱਲ ਚੱਲੀਏ।
ਹਾਂ
ਤੇ ਗਾਹਾਂ ਉੱਥੇ ਖੜਾ ਸੀਗਾ ਇਹ।
ਪੂਰੀ ਤੂੰ ਐਂ ਦੱਸ ਵੀ ਜੇ ਆਪਾਂ ਆਹ ਕੈਟੇਗਰੀ ਛੋਟਾ ਟਰੈਕਟਰ ਲੈ ਲਵੇ ਨਜ਼ਾਰਾ ਨਹੀਂ ਲਾਉਂਗਾ?
ਇਹ ਬਹੁਤ ਵਧੀਆ ਕੰਮ।
ਮੈਂ ਤਾਂ ਕਹਿੰਦਾ amana ਇਹੋ ਜਿਹਾ ਲੈ ਲਵੇ।
ਇਹ ਮਿਲਦਾ ਨਹੀਂ ਹੈਗਾ ਸੌਖਾ ਸੌਖਾ, ਛੇਤੀ ਛੇਤੀ
ਹਾਂ,
ਸਾਨੂੰ ਲੱਭਦਾ ਹੀ ਨਹੀਂ ਹੈਗਾ।
ਮਿਲਦਾ ਨਹੀਂ ਹੈਗਾ।
ਇਹਨੂੰ ਵੀ ਕਿਆ ਫੰਕਸ਼ਨ ਆ ਬਾਈ, ਦੱਸ ਤਾਂ ਮਾੜਾ ਜਿਹਾ।
100 ਮਾਡਲ ਆ, ਪਾਵਰ ਸਟੀਅਰਿੰਗ ਆ, ਡਬਲ ਪੰਪ ਆ, ਡਿਸਟ੍ਰੀਬਿਊਟਰ ਲੱਗਿਆ ਵਾ, ਤੇਲ ਬ੍ਰੇਕ ਆ, ਗੇਅਰਾਂ 'ਚ ਪੀਟੀਓ, ਰਿਵਰਸ ਪੀਟੀਓ ਆ,
ਹਾਂ, ਬੱਲਾ ਬੱਲਾ ਪੂਰੇ,
ਇਹਦਾ ਬਹੁਤ ਸਹੂਲਤਾਂ ਇਹਦੇ ਵਿੱਚ।
ਫੇਰ ਤਾਂ ਯਾਰ ਬਹੁਤ ਆ। ਨਾਲੇ
39 HP 'ਚ ਆ।
ਇੰਨਾ ਕੁ ਮਾੜਾ ਯਾਰ ਪੂਰੀ ਸਾਈਡ ਗੇਅਰ ਆ, ਸਾਰਾ ਕੁਛ ਯਾਰ।
ਇਹ ਤਾਂ ਵਧੀਆ ਹੈ।
ਸਾਈਡ ਗੇਅਰ ਆ।
ਇੱਕ ਹੈ ਸਿੰਧੂ, ਜਿਹਨੇ ਇਹ ਚੀਜ਼ ਲੈ ਲਈ ਫਿਰ ਨਜ਼ਾਰੇ ਲਾਊਗਾ ਸਾਰੀ ਉਮਰ। ਇੱਕ
ਯਾਰ
ਇਹ ਤਾਂ
ਬੌਂਚਾ ਮਾਡਲ ਲੈ ਲਵੇ।
ਇੱਕ ਹੋਰ ਹੈ ਨਾ,
ਵਧੀਆ ਟਰੈਕਟਰ।
ਹਾਂ
ਲੋਕਲ ਨੰਬਰ ਹੈ, ਰੋਪੜ ਦਾ ਨੰਬਰ।
ਰੋਪੜ ਦਾ ਨੰਬਰ ਆ, ਨਵਾਂ ਨਿਕਲਿਆ ਵੈਸੇ, ਉਹਨਾਂ ਨੇ ਚਲਾਇਆ ਵੀ ਨਹੀਂ ਹੈਗਾ, ਸਾਰਾ 700 ਘੰਟਾ ਚੱਲਿਆ ਵਾ।
ਅੱਛਾ ਸਿੰਧੂ, ਕੋਈ ਜੌਂਡੀਅਰ ਦੀ ਪਸੰਦ ਆ, ਤੁਸੀਂ ਸੋਨਾਲੀਕਾ ਹੀ ਦੇ ਲੈ ਪੂਰੀ ਹੈ।
ਇਹ ਸ਼ੁਰੂ ਤੇ ਇਹਨਾਂ ਨੇ ਚਲਾਇਆ ਹੀ ਇਹੀ ਹੈ, ਇਹਨਾਂ ਨੇ ਚਲਾਈ, ਇਹਨੇ ਚਲਾਇਆ
ਹਾਂ, ਕਿਸਾਨ ਝੋਟਾ ਇਹ
ਸਾਨੂੰ ਇਹੀ ਪਸੰਦ ਆ।
ਇਹੀ।
ਸਾਡੇ ਕੋਲ ਇਹੀ ਸਾਨੂੰ ਵਫਾ ਕਰਦਾ, ਹੋਰ ਕੋਈ ਕਰਦਾ ਨਹੀਂ।
ਬਾਈ। ਜਿੱਕਣਾ ਤੁਹਾਡਾ ਉਹ ਪਰਲਾ ਟਰੈਕਟਰ, ਇਹ ਕਿਹੜਾ ਆਹ ਟਰੈਕਟਰ ਹੈ, ਕਿੰਨਾ ਧੱਕਾ ਕਰਿਆ ਸਿੰਧੂ ਇਹਦੇ ਹੋਇਆ ਕੁਛ ਇਹਨੂੰ?
ਹਾਂ, ਇਹਦੇ ਪਰ ਤੇ ਸਾਰਾ ਕੁਝ ਹੋਣਾ ਹੈ, ਇਹਨੇ ਨਾਲ ਹੀ ਕਰਿਆ ਕੰਮ।
ਹਾਂ।
ਇਹਦਾ ਕੱਦਾ ਹੈ ਨਾ ਕੋਲ।
ਹੂੰ।
ਇਹਦੇ ਪੰਜ ਛੇ ਜੋੜੇ ਟਾਇਰਾਂ ਦੇ ਘਸਾਤੇ ਹੁਣ।
ਇੰਜਣ
ਇੰਜਣ ਨਾਲ ਦਾ, ਸਭ ਕੁਝ ਨਾਲ ਦਾ ਇਹਦਾ। ਹੁਣ ਜੌਂਡੀਅਰ ਨੂੰ ਕਹੀ ਜਾਂਦੇ, ਕੋਈ ਕੋਈ ਚੀਜ਼ ਬਹੁਤ ਵਧੀਆ ਨਿਕਲ ਜਾਂਦੀ ਹੈ।
ਵਾਹ ਜੀ ਵਾਹ। ਖੁੱਲਿਆ ਨਹੀਂ ਬਾਈ, ਜਿੱਕਾ ਆਪਾਂ ਕਹੀ ਜਾਂਦੇ ਜੌਂਡੀਅਰ ਖੁੱਲਦਾ ਨਹੀਂ, ਇਹ ਵੀ ਨਹੀਂ ਖੁੱਲਿਆ ਹੈਗਾ।
ਕਲੱਚ ਪਲੇਟ ਪਾਈ ਹੈ।
ਇੱਕ ਕਲੱਚ ਪਲੇਟ ਪਾਈ ਆ, ਉਹ ਵੀ ਉਦਣ ਜਾਂ ਵੀਡੀਓ 'ਚ ਪਾਈ ਤੀ, ਮੈਂ ਕਹਿੰਦਾ 10 14 16 ਸਾਲ ਬਾਅਦ ਕਲੱਚ ਪਲੇਟ ਪਾਈ ਆ।
ਹੂੰ। ਬੱਲਾ ਬੱਲਾ ਬਾਈ, ਗੱਡੀ ਵੀ ਲਿਆ ਮੁੰਡਾ, ਵਧਾਈਆਂ ਹੋ ਗਈਆਂ। ਤਾਂ ਐਂ ਦੱਸ ਵੀ ਐਵਰੇਜ ਹੈਗੀ ਹੈ?
ਗੱਡੀ ਦੀ?
ਹਾਂ, ਹਾਂ ਬਾਈ, ਦੂਈ ਗੱਡੀ ਗੱਲ ਤੇ ਵਧੀਆ।
ਗੱਡੀ ਦੀ ਤਾਂ ਬਹੁਤ ਹੈ
ਉਹਦੇ ਨਾਲੋਂ ਤਾਂ ਯਾਰ ਇੱਕ ਦੇਖ ਲਾ ਉਧਰ ਪਹਿਲਾਂ,
ਉਹ ਬੜੀ ਆ
ਜੇ ਸ਼ਹਿਰ 'ਚ ਜਾਂਦੇ ਆ ਤਾਂ ਉਹਨੂੰ ਹਸਪਤਾਲ 'ਚ ਖੜਾਉਣਾ ਪੈਂਦਾ
ਗੱਲ ਪੱਕੀ ਆ।
ਹੈ, ਪਹਿਲਾਂ ਉਹਦੇ ਵਾਸਤੇ ਵਿਹਲੀ ਜਗ੍ਹਾ ਦੇਖਣੀ ਪੈਂਦੀ ਆ।
ਇਹ ਵੀ ਕਿੱਥੇ ਲਈਏ।
ਹਾਂ
ਹੁਣ ਹਸਪਤਾਲ 'ਚ ਆਏ ਆ ਵੀ ਪਰਚੀ ਨਹੀਂ ਲੱਗਦੀ, ਤਾਂ ਕਰਕੇ ਉੱਥੇ ਖੜਾਉਣੀ ਪੈਂਦੀ ਆ ਉਹ।
ਹਾਂ ਹਾਂ,
ਹਾਂ,
ਜਾਂ ਫਿਰ ਬੇਲਾ ਚੌਂਕ 'ਚ ਖੜਾਉਣੀ ਪੈਂਦੀ ਆ, ਉੱਥੇ ਤੁਰ ਕੇ ਜਾਓ।
ਵੇਲਾ ਚੌਕ ਇਹਨੂੰ ਜਿੱਥੇ ਮਰਜ਼ੀ ਲੈ ਜਾ।
ਇਹਨੂੰ ਹੁਣ ਸਾਈਕਲ ਵਾਂਗੂ ਜਿੱਥੇ ਮਰਜ਼ੀ ਲੈ ਜਾਓ।
ਹਾਂ, ਇਹ ਤਾਂ ਹੈ,
ਛੋਟੀ ਹੈ ਨਾ ਇਹ।
ਹੈਂ,
ਪਰ ਆਏ ਆ ਬੜੀ ਚੀਜ਼।
ਇਹ ਤਾਂ ਯਾਰ ਆਈਸ਼ਰ ਟਰੈਕਟਰ ਵਾਂਗੂ ਆ।
ਹਾਂ
ਇਹ 'ਚ ਇੱਕ ਬੰਦਾ ਚੱਲ ਜਾ
ਹਾਂ, ਜਿਵੇਂ ਉਹ 'ਚ ਰੈਜੂਲੇਟਰ ਨਹੀਂ ਹੈਗਾ,
ਹਾਂ ਜੀ।
ਉਹਨੂੰ ਵੀ ਵਾਰਾ ਖਾਂਦੀ, ਇੱਕ ਬੰਦੇ ਨੂੰ ਵੀ, ਚਾਰ ਚੱਲ ਜਾਓ ਤਾਂ ਵੀ ਵਾਰਾ ਖਾਂਦੀ ਆ।
ਹਾਂ, ਨਹੀਂ ਜੇ ਜ਼ਿਆਦਾ ਜਾਣੇ ਲੈ ਕੇ ਜਾਣੇ ਆ।
ਜ਼ਿਆਦਾ ਹੁਣ ਕਿੰਨੇ ਕੁ ਚਾਰ ਦਾ ਮੈਂਬਰ ਆ ਸੀਗਾ
ਨਾ ਨਾ ਜੀ, ਉਹ ਚ
ਉਹ 'ਚ
ਉਹ ਚ ਤਾਂ ਚਾਹੇ
ਉਹਦੇ ਜਿੰਨੇ ਮਰਜ਼ੀ ਲੱਦ
ਤਾਂ 10 ਵੀ
ਹਾਂ।
ਕੰਟਰ ਲੱਗ ਉਹ ਤਾਂ ਬੜੀ ਗੱਡੀ ਆ।
ਵੜ ਜਾਂਦੇ ਉੱਚ ਤਾਂ।
ਉਹ ਖਾਂਦੀ ਸਾਰਿਆਂ ਨੂੰ ਬਾਰ ਆ ਜੇ ਸਾਰੇ ਟੱਬਰ ਜਾਵੇ।
ਚਲੋ ਆ ਸਾਰਾ ਕੁਛ ਆ ਟਰੈਕਟਰ ਨੇ ਬਣਾਇਆ।
ਹਾਂ,
ਆਹ ਟਰੈਕਟਰ ਨੇ ਬਾਈ ਆ ਵੀ ਬਣਾਇਆ, ਆ ਵੀ ਨਵਾਂ ਬਣਾਇਆ, ਦੋ ਗੱਡੀਆਂ ਬਣਾਈਆਂ, ਮਸ਼ੀਨ ਵੀ ਬਣਾਈ ਹੈ।
ਮਸ਼ੀਨ ਵੀ ਉਹਦੇ ਕੋਲ।
ਮਸ਼ੀਨ ਵੀ ਬਾਈ ਲਿਆਏ ਪਿੰਡ 'ਚ, ਹੁਣ ਮਾੜੇ ਮੋਟੇ ਕੰਮ ਆ ਜਿਹੜੇ ਖੁੰਡ ਖੱਡ ਕੱਢਣਾ, ਚੱਲ ਲੋੜ ਪੈ ਜਾਂਦੀ ਸੀ, ਚਾਹੀਦੀ ਸੀ ਕਿ ਨਹੀਂ ਬਾਈ ਸਿੰਧੂ?
ਲੋੜ ਪੈਂਦੀ ਰਹਿੰਦੀ ਆ। ਜੇਸੀਬੀ ਦੀ ਤਾਂ ਪੈਂਦੀ ਰਹਿੰਦੀ।
ਜੇਸੀਬੀ ਦੀ ਲੋੜ ਬਾਈ ਹੁਣ ਜੇ ਕਿਸੇ ਨੂੰ ਜੇਸੀਬੀ ਚਾਹੀਦੀ ਹੈ, ਧੀਰੇ ਬਾਈ ਦੇ ਘਰ ਖੜੀ ਹੈ, ਟਰੈਕਟਰ ਵੀ ਖੜੇ ਜੇ ਕਰਾਇਆ ਕਰਨਾ, ਹੁਣ ਟੈਨਸ਼ਨ ਲੈਣ ਵਾਲੀ ਕੰਮ ਨਹੀਂ ਹੈਗੀ।
ਬਸ ਗੱਡੀ ਦੇਣੀ ਆਪਾਂ ਨੇ,
ਹੈਂ ਕਿਹੜੀ?
ਉਹ ਗੱਡੀ ਪਰਲੀ ਬਕਾਊ ਆ।
ਆਹ ਵੇਚ ਦੇਣੀ ਇਹ
ਪਰਲੀ ਦੇ ਦੇਣੀ। ਹਾਂ, ਹੁਣ ਕਿਆ ਖੜੀ ਹੋ ਆ ਜਿੱਦਣ ਦੀ ਆ ਆਈ ਆ
ਬਾਈ। ਸਿੰਧੂ ਕਹਿੰਦਾ ਵੀ ਆ ਬੜੀ ਗੱਡੀ ਵੇਚ ਦੇਣੀ। ਇਹ ਕਿੰਨਾ ਮਾਡਲ ਹੈ?
ਇਹ 12 ਮਾਡਲ ਆ, ਜਲੰਧਰ ਨੰਬਰ ਆ।
12 ਮਾਡਲ ਆ ਬਾਈ ਇਹ, ਜਲੰਧਰ ਨੰਬਰ ਆ। ਲੈ ਵੀ ਗੱਡੀ ਵਧੀਆ ਇਹ। ਇਹ ਕਹਿੰਦਾ ਵੀ ਜੇ ਕਿਸੇ ਨੇ ਲੈਣੀ ਹੋਏ।
ਇੰਜਣ ਗੇਅਰ ਦੀ ਐਨ ਇੱਕ ਨੰਬਰ ਆ।
ਗੱਡੀ ਦਬਦੀ ਦੁਬਦੀ
ਹਾਂ, ਦਸ ਦਾ ਕਿੱਥੇ ਆ ਇਹ?
ਹਾਂ ਬਾਈ, ਵਿੱਚ ਤੇ ਵੀ ਦੇਖ ਲਓ, ਗੱਡੀ ਸਾਫ਼ ਹੈ ਨਾ। ਇੱਟਾਂ ਸੁੱਟਾਂ ਕੱਢ ਦੇਣੀ ਸਿੰਧੂ ਇਹ ਹੁਣ।
ਹਾਂ, ਇਹ ਦੇ ਦੇਣੀ ਆ ਵੀਰੇ।
ਚੱਕਰ ਆਇਆ ਬਾਈ, ਹੁਣ ਦੋ ਗੱਡੀਆਂ ਫਿਰ ਉਹੀ ਗੱਲ ਆ, ਦੋ ਕੰਮ ਨਹੀਂ ਆਉਂਦੀਆਂ।
ਇਹ ਨਹੀਂ ਕੰਮ ਆਉਂਦੀ ਹੁਣ ਜਿੱਦਣ ਦੀ ਆਹ ਆਈ ਆ, ਇਹ ਚਲਾਈ ਨਹੀਂ ਹੈਗੀ।
ਆ ਭਾਈ ਇਹ ਗੱਡੀ ਸਿੰਧੂ ਕਹਿੰਦਾ ਵੇਚ ਦੇਣੀ ਇਹ ਨਵੀਂ। ਸਿੰਧੂ ਉਹ ਗੱਡੀ ਮੈਨੂੰ ਬਹੁਤ ਵਧੀਆ ਲੱਗੀ ਲੀਵਾਰ ਹੈ।
ਲੀਵਾ ਤਾਂ ਬਾਈ ਚੀਜ਼ ਵਧੀਆ ਟੋਇਟਾ ਵਾਲਿਆਂ ਦੀ, ਐਵੇਂ ਪਹਿਲਾਂ ਇੰਜਣ ਨਹੀਂ ਜਾਂਦਾ।
ਹੈਂ ਇੰਜਣ ਨਹੀਂ ਜਾਂਦਾ ਬਾਈ। ਨੇਤਰ ਬਾਈ ਇਹਨਾਂ ਨੇ ਲਿਆਂਦੀ ਪਈ ਆ, 10 ਲੱਖ ਇੰਜਣ ਚੱਲ ਗਿਆ, ਹਲੇ ਵੀ ਸੀਟੀਆਂ ਮਾਰਦੀ ਹੈ।
ਇਹ ਲੱਖ ਕਿਲੋਮੀਟਰ ਚੱਲੀ ਵੀ ਹੈ।
ਫਿਰ ਦਾ ਇੰਜਣ ਨੂੰ ਹੈ ਫਰਕ ਕੋਈ?
ਇੰਜਣ ਕੋਈ ਫਰਕ ਨਹੀਂ ਹੈਗਾ।
ਲੈ ਬਾਈ ਹੁਣ ਇੱਕ ਵਾਰ ਟਰੈਕਟਰ ਦਿਖਾ ਦਈਏ ਜਿਹੜਾ ਐਨ ਰੀਜਗਲ। ਆਹ ਡਬਲ ਪੰਪ ਕਹਿੰਦਾ ਸਿੰਧੂ ਬਾਈ। ਇਹਦਾ ਸਿੰਧੂ ਫਾਇਦਾ ਕਿਆ ਹੁੰਦਾ ਵੀ ਡਬਲ ਪੰਪ ਹੈ?
ਇੱਕ ਪਾਵਰ ਸਟੀਅਰਿੰਗ ਦਾ ਲਿਫਟ ਦਾ ਲੈਦਾ ਏ, ਤੇ ਇੱਕ ਦੂਆ ਏ ਇਹਦਾ ਪਾਵਰ ਸਟੀਅਰਿੰਗ ਔਰ ਡਿਸਟ੍ਰੀਬਿਊਟਰ ਦਾ ਲੈਦਾ, ਲਿਫਟ ਦਾ ਲੈਦਾ ਪੰਪ।
ਹੂੰ
ਨਾਲੇ ਸਾਈਡ ਗੇਅਰ ਹੈ ਇਹ।
ਪੂਰੀ ਆ ਰਿਹਾ ਡਿਸਟ੍ਰੀਬਿਊਟਰ ਵੀ ਹੈ ਭਾਈ, ਹੁਣ ਜਿਹੜੇ ਆਉਂਦੇ ਨਹੀਂ ਇਹਨੂੰ ਲੱਗਿਆ ਪਿਆ ਇਹ।
ਇਹਨੂੰ ਪਹਿਲਾਂ ਹੀ ਆ।
ਨਾਲੇ ਨਹੀਂ ਉਹ ਜਗ੍ਹਾ ਆਪਣੇ ਵਾਲਾ ਟਰੈਕਟਰ ਆ, ਉਹਨੂੰ ਪੈਪ ਹੈ ਨਹੀਂ ਨਾ,
ਪਹਿਲੇ ਵੀ ਨਹੀਂ
ਹੈ ਨਹੀਂ। ਹਾਂ,
ਮੂਹਰੇ ਲੱਗਦੀ ਹੈ।
ਪਿੱਛੇ ਉਹਨੂੰ ਵੀ ਨਹੀਂ ਲਾਇਆ ਵਾ ਕਦੇ, ਵਰਤੇ ਵਰਤੇ ਵੀ
ਅੱਛਾ ਇਹ ਵਰਤੀ ਨਹੀਂ ਹੈਗਾ।
ਇਹ ਵਰਤੇ ਨਹੀਂ ਹੈ ਗੁੱਲਾਂ।
ਨਹੀਂ।
ਇੱਥੇ ਤੇ ਟਰੈਕਟਰ ਦੀ ਜਾਨ ਨਿਕਲਦੀ ਆ।
ਕਾਹਦੇ ਪੀਟੀਓ ਤੇ?
ਜਿਹਨੇ ਇਹ ਵਰਤੇ ਨੇ ਸਮਝ ਲੈ ਠੀਕ ਆ।
13 ਦੇ ਟਾਇਰਾਂ 'ਚ।
13 ਦੇ ਟਾਇਰਾਂ 'ਚ ਆ, ਇਹ ਟੌਪ ਮਾਡਲ 'ਚ ਆਇਆ ਵਾ ਯਾਰ, ਇਹ 13 ਦੇ ਟਾਇਰਾਂ 'ਚ ਆ।
13 ਦੇ ਤਾਂ ਵਧੀਆ ਆ। ਤੇਰੇ ਟਾਇਰ ਤਾਂ ਛੋਟੇ ਵਧੀਆ।
ਉਹ ਜਿੰਨੇ ਛੋਟੇ ਹੋਣਗੇ ਨਾ ਜ਼ੋਰ ਜ਼ਿਆਦਾ ਮਾਰਦਾ।
ਸਿਆੜ ਕਣਕ ਵਾਲੇ ਸਿਆੜ ਨਹੀਂ ਦੱਬ ਹੁੰਦੇ।
ਉਹ ਪੂਰੀ 575 575 ਇਹਨੇ ਕਿ ਟਾਇਰ ਆਉਂਦੇ ਆ,
14 ਦੇ ਟਾਇਰ ਐਨ ਸਾਲੇ ਮਿੱਧ ਦਿੰਦੇ ਆ। ਹਾਂ, 500 ਵਜੇ ਤੁਹਾਨੂੰ 13 ਦੇ ਆਉਂਦੇ ਆ।
ਹਾਂ, 13 ਦੇ ਟਾਇਰਾਂ 'ਚ ਆਇਆ ਵਾ।
ਫਿਰ ਧੱਕਾ ਹੋ ਗਿਆ ਉਹਦੇ ਕਿ ਸਾਡੇ ਵਾਲੇ ਕੇ।
ਤੈਂ 14 ਦੇ ਜਾਣ ਕੇ ਪਵਾਏ ਆ।
ਹੁਣ ਕੱਲ੍ਹ ਇਹਨੂੰ ਵੀ ਸਲਾਹ ਬਣਦੀ ਸੀ ਪਾਉਣ ਦੀ, ਫਿਰ ਸਾਨੂੰ ਚੌਕੜਾ ਬਦਲਣਾ ਪੈਣਾ ਵਾ,
ਹਾਂ ਫਿਰ ਮੂਹਰੇ ਵਾਲੇ
ਹਾਂ, ਫਿਰ ਸਾਰੇ ਚਾਰੇ ਬਦਲਣੇ ਪੈਣੇ ਤੇ
ਕਿਉਂ
ਉਹ ਪੂਰੀ ਫਿਰ ਗਰਾਰੀਆਂ ਦਾ ਫਰਕ ਪੈ ਜਾਂਦਾ,
ਗਰਾਰੀਆਂ ਦਾ ਫਰਕ।
ਤੋਰਾ ਵੱਜ ਜਾਂਦਾ।
ਤੋਰਾ ਵੱਜ ਜਾਂਦਾ। ਫੇਰ ਸਿੰਧੂ ਜਿਕਣਾ ਖੇਤ ਖੂਤ ਬਾਹੀ 'ਚ ਫਰਕ ਪੈਂਦਾ, ਮਤਲਬ ਦੱਬਦਾ, ਰੋਡ ਨੂੰ ਕੋਈ ਫਰਕ ਨਹੀਂ ਹੈਗਾ।
ਰੋਡ ਨੂੰ ਤਾਂ ਕੋਈ ਫਰਕ ਨਹੀਂ, ਪਰ
ਹਾਂ ਬਾਹੀ 'ਚ ਫਰਕ ਪੈਂਦਾ ਕਿ ਨਹੀਂ?
ਰੋਡ ਨੂੰ ਫਰਕ ਨਹੀਂ ਪੈਂਦਾ। ਤਾਂ ਦੇਖਿਆ ਹੀ ਆ ਹੁਣ।
ਇਹਨੂੰ ਇਹ ਰੱਖਣਾ ਕਿ ਵੇਚਣਾ ਹੁਣ?
ਇਹ ਤਾਂ ਰੱਖਣਾ।
ਇੰਨਾ ਪਿਆਰ ਬਈ ਦੀ ਗੱਲ।
ਉਹ ਮਿਲਿਆ ਹੀ ਨਹੀਂ ਸਾਨੂੰ, ਬਹੁਤ ਲੱਭਿਆ, ਨਵਾਂ ਲੈਣ ਲੱਗੇ ਤੇ ਅਸੀਂ,
35 ਨਹੀਂ ਨਾ ਮਿਲਦਾ, 35 ਨਹੀਂ
ਹਾਂ
ਨਵਾਂ ਲੈਣ ਲੱਗੇ ਤੇ ਫਿਰ ਇੱਕ ਦੋ ਦਿਨ ਚ ਲੈਣਾ ਤਾਂ ਫਿਰ ਸਾਨੂੰ ਆ ਮਿਲ ਗਿਆ।
ਮਿਲਦਾ।
ਇਹ ਵੀ ਨਵਾਂ ਹੀ ਆ,
ਬੋਰੀ ਬਾਈ ਤੂੰ ਦੱਸ ਵੀ ਤੈਨੂੰ ਪਸੰਦ ਟਰੈਕਟਰ?
ਇਹ ਤਾਂ ਮੈਨੂੰ ਬਹੁਤ ਪਸੰਦ ਆ 35 ਤਾਂ।
ਹਾਂ ਵੀ ਮਹਿੰਦਰਾ ਹੀ ਇੱਕ ਤਰ੍ਹਾਂ ਦਾ ਆਪਣੇ ਵਾਲਾ।
ਨਹੀਂ, ਇਹ ਤਾਂ ਮਹਿੰਦਰਾ ਹੀ ਆ, ਉਹੀ ਕੁਛ ਆ।
ਉਹੀ ਕੁਛ ਆ।
ਉਹ ਲਿਖਿਆ ਵਾ DI।
ਕਿੱਥੇ? ਹਾਂ ਹਾਂ ਰੇ, ਤੇਰਾ ਵੀ DI ਹੈ?
DI ਆ ਇਹ।
DI ਦਾ ਮਤਲਬ ਪੂਰੀ ਹੈ?
ਉਹ Diesel ਇਹ ਨਾ Diesel ਘੱਟ ਖਾਂਦੇ ਆ DI।
Diesel ਦੀ ਉਹ ਜਾਂਦੀ
ਅੱਛਾ,
DI ਦਾ ਖਰਚਾ ਘੱਟ ਬਹੁਤ। ਅਸੀਂ ਪਹਿਲਾਂ 911 ਨੂੰ DI ਕਰਾਉਂਦੇ ਹੁੰਦੇ ਤੇ ਵੀ Diesel ਘੱਟ ਖਾਊਗਾ।
ਹਾਂ, ਫਰਕ ਹੈ, ਫਰਕ ਹੈ।
ਤਾਂ ਤਾਂ DI ਲਿਖਦਾ।
ਪੂਰੀ ਤੂੰ ਕਿਆ ਕਹਿੰਦਾ, ਬੰਪਰ ਕਿੱਡਾ ਕੁ ਲਵਾਉਣਾ?
ਇੰਨਾ ਕੁ ਲੋਟ ਆ।
ਹਾਂ, ਜ਼ਿਆਦਾ ਛੋਟਾ ਯਾਰ ਇਹਦਾ।
ਉਹ ਯਾਰ ਬੂਟੇ ਚ ਪਾਉਣੇ ਨੂੰ ਲੋਟ ਆ ਮਨੇ ਇਹ।
ਉਹ ਤੇਰਾ ਲੰਬਾ ਜ਼ਿਆਦਾ ਭਾਈ।
ਮੇਰਾ ਉਹ ਦੂਆ ਟਰੈਕਟਰ ਲੰਬਾ ਨਾ ਉਹ।
ਨਹੀਂ ਲਵਾਉਣਾ ਘੋੜਾ ਬੰਪਰ ਆ, ਲਵਾਉਣਾ ਇੰਨਾ ਕੁ ਹੈ।
ਹਾਂ, ਹੁਣ ਤੇਰੇ ਵਾਲਾ ਦਾ ਆਪਾਂ ਭੈਣੀ ਚ ਕਣਕ ਕੱਢੀ, ਤੇਰੇ ਵਾਲਾ ਟਰਾਲੀ ਮੋੜਨੇ ਜੇ ਕਿੰਨਾ ਉਹ ਤਾਂ ਮੂਹਰੇ ਬੈਂਪਰ ਵਿੱਚ ਬੂਟੇ ਫਸਦੇ ਤੇ।
ਹਾਂ, ਉਹਦਾ ਪਾਵਰ ਕਰਕੇ ਮੁੜੀ ਗਿਆ।
ਹਾਂ ਹਾਂ, ਬਹੁਤ ਕਰਨਾ ਪਿਆ।
ਨਹੀਂ ਫਿਰ ਅੱਗੇ ਪਿੱਛੇ ਤਾਂ ਕਰਨਾ ਪਿਆ।
ਜੇ ਛੋਟਾ ਹੋਊਗਾ ਚਲੋ ਬੈਂਪਰ ਛੋਟਾ ਮੁੜ ਜਾਂਦਾ, ਇੰਨਾ ਕੁ ਲੋਟ ਆ।
ਬਾਈ
ਇਹ ਤਾਂ ਇੱਕ ਆਪਾਂ ਸ਼ੋਅ ਬਚਾਉਣੇ ਨੂੰ ਲਾਉਂਦੇ ਹੁੰਦੇ ਆ।
ਗੱਡੀ, ਗੱਡੀ ਤੇਰੀ ਏਸੀ ਕੂਲਿੰਗ ਹੈਗੀ ਹੈ ਨਵੀਂ ਦੀ?
ਏਸੀ ਤਾਂ ਮੈਂ ਕਹਿੰਦਾ ਜਿੰਨਾ ਇਹਦਾ ਲੀਵਾ ਦਾ
ਉਹ ਯਾਰ ਬੰਦ ਕਰਨੀ ਪੈਂਦੀ ਹੈ ਲੈ।
ਹਾਂ,
ਬੰਦ ਕਰਕੇ ਚਲਾਉਂਦੇ ਆ।
ਰਿਕਾਰਡ ਤੋੜ ਏਸੀ।
ਹਾਂ, ਉਹਦਾ ਥੋੜਾ ਜਿਹਾ ਚੱਲ ਕੇ ਬੰਦ ਕਰਨਾ
ਏਸੀ ਕਾਮਯਾਬ ਬਹੁਤ ਆ ਗੱਡੀ ਦਾ।
indian ਦਾ ਟੋਯੋਟਾ ਦਾ ਏਸੀ ਬਹੁਤ ਕਾਮਯਾਬ ਆ,
ਪੈਂਦਾ ਯਾਰ।
ਬੰਦ ਕਰਨਾ ਪੈਂਦਾ ਹੈ।
ਹਾਂ,
ਬੰਦ ਕਰਨਾ ਪੈਂਦਾ।
ਬਾਈ ਜਿਹੜੀ ਆ ਲੀਵਾ ਗੱਡੀ ਆ ਨਾ, ਇਹ ਮਿਲਦੀ ਨਹੀਂ ਹੈਗੀ। ਜੇ ਕਿਸੇ ਨੇ ਲੈਣੀ ਵੀ ਹੈ ਤਾਂ ਸਮਝ ਲਾ 13 14 Model ਹੈ, ਚੰਗੇ ਰੇਟ ਮਿਲਦੀ ਹੈ। ਜਿਹਦੇ ਕੋਲ ਹੈਗੀ ਹੈ ਕੋਈ ਵੇਚਦਾ ਵੀ ਨਹੀਂ ਹੈਗਾ।
3 ਲੱਖ, 3 ਲੱਖ, 3.5 ਲੱਖ।
ਵੀ ਗੱਡੀ ਐਂ ਦੱਸਦੀ ਆਪਣੇ ਆਪ ਪੂਰੀ।
ਅਜੇ ਲੱਖ ਦੀ
ਚਾਹੀਦੀ ਛੋਟੀ ਉਹ ਗੱਡੀ, ਅੰਦਰ ਬਾਹਰ
ਇਹ ਕਿੰਨਾ Model ਹੈ ਇਹ?
ਦੇ 13।
13 ਹੈ।
ਲੱਖ ਕਿਲੋਮੀਟਰ ਚੱਲੀ, ਲੱਖ ਕਿਲੋਮੀਟਰ ਚੱਲੀ ਵੀ ਆ।
ਅੰਦਰ ਬਾਹਰ ਬਾੜਨੇ ਨੂੰ ਗੱਡੀ ਛੋਟੀ ਹੋ ਚਾਹੀਦੀ ਹੈ ਕਿ ਨਹੀਂ?
ਸਮਝ ਲੈ ਤੂੰ ਪਹਾੜੀ ਨੂਰਪੁਰ ਵਾਲੀ ਦੀ ਚੌਥੇ ਗੇਅਰ 'ਚ ਚੜੀ ਆ ਜੀ।
ਫੇਰ ਦੇਖ ਲੈ, ਇੰਜਣ ਹੈਗਾ, ਦੱਸਦਾ ਵੀ ਮੈਂ ਹੈਗਾ ਇੰਜਣ।
ਹਾਂ, ਉੱਪਰ ਜਾ ਕੇ ਮਾੜਾ ਜਿਹਾ ਬਹਿ ਗਿਆ।
ਤੀਰ ਬਾਈ ਡਿਮਾਂਡ ਬਹੁਤ ਆ, ਜੇ ਮੈਂ ਇਸ ਵੇਚਣੀ ਛੇਤੀ ਦੱਸ ਦੇ।
ਹਾਂਜੀ,
ਨਹੀਂ ਸਣੇ ਕਿੱਲਾ
ਡਿਮਾਂਡ ਤਾਂ ਵੀਰੇ ਇਹਦੀ ਮੈਂ ਦੀ ਤਾਂ ਕੋਈ ਨਹੀਂ ਹੈਗਾ।
ਹਾਂ,
ਆਹਾ ਨਾ ਕੱਢੋ ਤੁਸੀਂ, ਤੁਸੀਂ ਬੱਖੀ ਪਾੜਦਾ ਨਹੀਂ ਸਾਡੇ ਮਨਾ ਪਟੇ ਕੱਢੋ।
ਆਹਾ,
ਅਸੀਂ ਪਟੇ ਉਹ ਕੱਢੇ ਵੇ ਆ।
ਇਹ ਤਾਂ ਬਹੁਤ ਚਿਰ
ਉਹ ਬਾਈ ਸ਼ੁਰੂ ਤੋਂ ਹੀ ਹੈ।
ਇਹ
ਇਹ ਤਾਂ ਹਰ ਸਾਲ
ਹੈਂ,
ਮੰਨਦਾ ਤੇਰੀ ਗੱਲ,
ਹਰ ਸਾਲ ਸੂ ਪੈਂਦੀ ਹੈ ਯਾਰ।
ਅੱਛਾ, ਫੇਰ ਬਾਈ ਵੇਚਣੀ ਨਹੀਂ ਹੈਗੀ, ਤੁਹਾਨੂੰ ਉਦਾਂ ਦਿਖਾਤੀ ਇਹ, ਬਸ ਵੇਚਣੀ ਨਹੀਂ ਹੈਗੀ।
ਹੋਰ ਹਰ ਵਿਆਹੀ ਦਾ ਹੋਇਆ।
ਨਹੀਂ ਅੱਜੇ ਫੋਨ ਆਇਆ ਬਾਈ, ਕਹਿੰਦਾ ਮੈਂ ਦਵਾ ਦੇ। ਮੈਂ ਨਹੀਂ ਯਾਰ ਬਾਈ, ਮੈਂ ਨਹੀਂ।
ਆ ਹੁਣ ਇਹਨੂੰ ਨੌਵਾਂ ਮਹੀਨਾ ਲੱਗ ਗਿਆ, ਹੁਣ ਛੱਡੀ ਤੇ ਕਿਤੇ
ਹੂੰ ਹੂੰ ਆ ਪੂਰੀ ਇਹ ਇਹਨਾਂ ਨੇ ਪਹਿਲਾਂ ਦੇ ਹੀ ਗੱਡੀਆਂ 'ਤੇ ਸੱਬਣਾ, ਇਹ ਬੜੀ ਜ਼ਿਆਦਾ ਇਹਨਾਂ ਨੂੰ ਭੇਤ ਪੈ ਗਿਆ।
ਉਹ ਸਿੰਘ ਤੋੜ ਲਿਆ ਸੌਰੀ ਨੇ ਫਸਾ ਜਾ ਕੇ।
ਹੂੰ ਨਹੀਂ ਦੇਖ ਲੈ, ਸਾਨ ਦੀ ਵੀਡੀਓ ਪਾਈ ਤੀ, ਸਾਨ ਵੀ ਘੰਟੇ ਲੰਘ ਗਿਆ। ਦੇਖ ਲੈ ਜੇ ਮੈਂ ਕੱਢਣੀ ਆ,
ਘੰਟੇ ਚਲਾ
ਉਹ ਭਰਾਵਾ ਮੈਂ ਨਹੀਂ ਦੇਣੀ
ਮੁੱਲ ਪੈ ਗਿਆ ਉਹਦਾ।
ਮੁੱਲ ਪੈ ਗਿਆ। ਠੀਕ ਆ ਹਿੰਦੂ ਯਾਰ, ਠੀਕ ਨਹੀਂ, ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਪਹੁੰਚ ਗਿਆ।
ਆ ਤਾਂ ਹੈ।
ਦੇਖ ਭੂਰੀ ਦਾ ਫੋਨ ਨਹੀਂ ਮਿਲਿਆ ਉਦੋਂ, ਫੜਨਾ ਭੂਰੀ ਦਾ ਤਾਂ ਆਮਣਾ ਉਹੀ ਰੱਸਾ ਘੇਰਦੇ ਕਰੇ ਫੜਨਾ ਹੋਏ ਕਰੇ।
ਨਾ ਵੀ ਸਾਹ ਫੜਿਆ ਤਾਂ ਰਾਤ ਨੂੰ ਬਹੁਤ ਤਗੜਾ।
ਹੂੰ ਤੰਗ ਕਰਦਾ ਤਾਂ ਬਾਈ, ਹੁਣ ਲੇਖੇ ਲੱਗ
ਵਧੀਆ ਸਾਲਾ ਸਾਲਾ ਤੰਗ ਕਰੀ ਜਾਂਦਾ ਤਾਂ
ਚੱਲ
ਗਿਆ।
ਚੱਲ ਹੁਣ ਕਿਤੇ ਸੂਏ ਸਾਏ ਖਾਣੇ ਤੇ ਤਾਂ ਬਚ ਗਿਆ ਉਹ,
ਟਿਕਾਣੇ ਚੱਲ ਗਿਆ,
ਬਚ ਗਿਆ।
ਨਹੀਂ ਅਗਲਾ ਸੂਆ ਲਿਆ ਕੇ ਬੱਖੀ ਮਾ ਮਾਰਦਾ
ਟਿਕਾਣੇ ਚੱਲ ਗਿਆ ਆਪਣਾ।
ਚੱਲ ਉਹਨਾਂ ਨੂੰ ਵੀ ਮੌਜਾਂ ਹੋ ਗਈਆਂ, ਗਾਹਾਂ ਵਾਲਿਆਂ ਨੂੰ ਵੀ ਮੌਜਾਂ ਹੋ ਗਈਆਂ।
ਨਾ ਉਹ ਤਾਂ ਹਾਂ ਨਜ਼ਾਰੇ ਲਾਉਂਗਾ ਹੁਣ ਉੱਥੇ। ਉਹ ਕਹਿੰਦਾ ਬਾਈ ਦੋ ਤਸਲੇ ਫੀਡ ਦੇ ਸਵੇਰ ਸ਼ਾਮ ਪੈਂਦੇ ਆ।
ਤੇ ਪਾਉਣੇ ਪੈਣੇ ਹੁਣ
ਸੇਵਾ ਕਰਦੇ ਆ।
ਹਾਂ, ਸੇਵਾ ਕਰਦੇ ਆ।
ਉਹ ਤੇ ਹੈ, ਉਹਨਾਂ ਨੂੰ ਪਾਉਣੇ ਪੈਣੇ ਹੁਣ।
ਹੂੰ
ਚੱਲ ਵਧੀਆ।
ਸਿੰਘ ਆਇਆ ਜੇ ਸਿੰਘ ਦਾਗ ਹੋ ਜਾਣ ਫਿਰ।
ਨਾ ਦਾਗ ਦੇਣੇ ਕਹਿੰਦਾ ਸਿੰਘ।
ਹਾਂ।
ਕਹਿੰਦੂ ਇਹ ਹੁਣ ਫਿਰ ਦਬਦਾ ਇਹ।
ਇਹ ਕਿੱਥੇ ਦੱਬਦਾ?
ਹਾਂ ਹਾਂ,
ਇਹਦੇ ਨਾਲ ਦਾ ਭਾਵਲ ਤਾਂ ਇੱਕ ਨਾ ਉਹਨਾਂ ਨੇ ਵੇਚਤਾ,
ਉਹਨਾਂ ਨੇ ਵੇਚਤਾ।
ਕਿੰਨਾ ਮਾਡਲ
ਪਹਿਲਾਂ ਵੇਚਤਾ ਤਾਂ ਫੇਰ ਮੋੜ ਲਿਆਂਦਾ ਤਾ।
ਉਹ 3 Model ਦਾ, ਇਹ 4 ਆ।
ਇਹ? ਇਹ ਚਾਰ ਆ ਬਾਈ। ਇੱਕ ਦੇ ਲਾ, ਸੁੱਕਾ ਪਿਆ ਪੂਰੀ ਇੱਧਰ ਦੇ।
ਇਹਦੇ ਗੂੰਜੇ ਬਹੁਤ ਪਾਉਂਦਾ।
ਹਾਂ, ਇੱਕ ਮੈਂ ਕਹਿੰਦਾ ਭੈਣੀ ਵੀ ਸੋਨੀ ਨਾਲ ਕੋਲ ਇਹ ਜਾ,
ਹਾਂ, ਉਹ ਇੱਕ ਮਾਡਲ ਆ, ਪਤਾ ਨੀ ਦੋ ਆ।
ਹਾਂ ਹੈਗਾ।
ਉਹਨਾਂ ਨੇ ਥੋੜਾ ਜ਼ੋਰ ਜ਼ਿਆਦਾ ਲਵਾਤਾ।
ਉਹਨਾਂ ਨੇ ਕੰਮ ਬਹੁਤ ਲੈ ਲਿਆ, ਇੰਜਣ ਉਹਦਾ ਵੀ ਨਹੀਂ ਖੁੱਲਿਆ।
ਹੂੰ ਤਕੜਾ ਬਾਈ ਉਹ ਵੀ।
ਇਹਦੇ ਟਾਇਰ ਮੂਹਰੇ ਵਾਲੇ ਛੋਟੇ ਜਿਹੇ 650 ਦੇ।
ਹਾਂ, 6-16 ਦੇ।
616 ਦਾ।
600 ਇੰਨਾ ਕੁ ਟਾਇਰ ਹੀ ਠੀਕ ਆ ਪੂਰੀ, ਆਪਣੇ ਨੂੰ ਵੀ ਇੰਨਾ ਕੁ ਹੁੰਦਾ।
ਕੱਲ ਪਾਉਣ ਲੱਗੇ ਤੇ 750 ਦੇ, ਫਿਰ ਇਹਨੇ ਪਿੱਛੇ ਨੀਵਾਂ ਹੋ ਜਾਣਾ ਤਾਂ, ਫਿਰ ਪਿੱਛੇ 14 ਦੇ ਪਾਉਣੇ ਪੈਣੇ ਤੇ।
ਹਾਂ, ਉੱਚਾ ਹੋ ਜਾਣਾ ਤਾਂ ਬਹੁਤ। ਹਾਂ ਹਾਂ, ਫਰਕ ਪੈ ਜਾਣਾ ਤਾਂ। ਹੁਣ ਇਹ ਬਰਾਬਰ ਪਾਇਆ ਵਾ ਕੰਪਨੀ ਨੇ, ਬਰਾਬਰ ਕੱਢਿਆ ਪਿਆ ਇਹ।
ਹਾਂ, ਫਿਰ ਪਾਉਣ ਲੱਗੇ ਤੇ ਵੀ ਚੱਲ ਚਾਰ ਗੁੱਡੀ ਵਾਲੇ ਨਾ 750 ਦੇ ਪਾ ਦਈਏ, ਪਾਉਂਦੇ ਪਾਉਂਦੇ ਬਸ ਰਹਿਣ ਤੇ ਵੀ ਪਿੱਛੇ ਨੀਵਾਂ ਹੋ ਜਾਣਾ, ਪਿੱਛੇ 14 ਦੇ ਪਾਉਣੇ ਪੈਣੇ ਆ।
ਹੂੰ। ਨਹੀਂ ਨਹੀਂ, ਫੇਰ ਨਹੀਂ ਲੋਟ ਆਉਣਾ, ਫੇਰ ਨਹੀਂ ਲੋਟ ਆਉਣਾ।
ਫਿਰ ਪਾਏ ਨਹੀਂ ਹੈਗੇ। ਮੈਂ 13 18 ਚ ਜ਼ੋਰ ਮਾਰਦਾ ਟਰੈਕਟਰ, ਭਜਾਈ ਬਥੇਰੀ ਆ।
ਭਜਾਈ
ਹਾਂ, ਆਉਣ ਲੱਗੇ 60 ਪਰ ਆਇਆ।
ਬੱਲਾ ਬੱਲਾ ਬਾਈ, ਤੇਲ ਕਿੰਨਾ ਖਾਂਦਾ?
ਤੇਲ ਤਾਂ ਮੇਰੇ ਹਿਸਾਬ 'ਚ ਇੱਥੇ 700 ਰੁਪਏ ਦਾ ਖਾਦਾ।
ਬਸ
100 ਕਿਲੋਮੀਟਰ ਦੇ 700 ਦਾ ਤੇਲ ਖਾਧਾ।
ਫੇਰ ਤਾਂ ਬਹੁਤ ਐਵਰੇਜ।
ਤੇਲ ਦਾ ਖਰਚਾ ਬਹੁਤ ਘੱਟ ਆ ਇਹਦਾ, ਮੈਂ ਤੁਹਾਨੂੰ ਦੱਸਦਾ ਨੀ, ਤੇਲ ਦਾ ਖਰਚਾ ਬਹੁਤ ਘੱਟ ਆ ਇਹਦਾ, ਮਹਿੰਦਰਾ ਨਾਲ ਦਾ ਉਹੀ ਬਹੁਤ।
ਹਾਂ। ਹੂੰ। ਮੇਰੇ ਹਿਸਾਬ ਨਾਲ ਇਹ 575 ਵੀ ਘੱਟ ਖਾਂਦਾ ਹੋਣਾ, ਕੈਟਾਗਰੀ ਛੋਟੀ ਹੈ।
ਹੂੰ।
ਇਹ ਹਾਈ ਸਪੀਡ ਆ, ਇਹ ਜਿਹੜਾ DI ਆ, ਇਹ ਹਾਈ ਸਪੀਡ ਚੱਲਦਾ।
ਹਾਂ ਹਾਂ, ਪੂਰੀ 475 ਜਿੰਨਾ ਖਾਂਦਾ ਹੋਊਗਾ ਕਿ ਨਹੀਂ?
ਹੂੰ, ਉਹਨਾਂ ਕੁ
ਹਾਂ, ਟਰਾਲੀ ਤਾਂ ਬਾਈ ਐ ਸਿਆਣਦਾ ਨਹੀਂ ਹੋਣਾ 12 ਫੁੱਟੀ ਨੂੰ।
ਇੰਜਣ ਦਾ ਦੇਖ ਸਕਦਾ ਕਿੰਨਾ ਤਕੜਾ
ਹੂੰ।
ਇੰਜਣ HMT ਦਾ
ਜੇ ਆਪਾਂ ਕਹਿੰਦੇ ਵੀ John Deere ਦਾ ਇਹ ਤੇ ਹੌਲੈਂਡ ਦਾ, ਉਹਨਾਂ ਦਾ ਇੰਜਨ ਛੋਟਾ ਹੁੰਦਾ, ਇਹਦਾ ਇੰਜਨ ਜ਼ਿਆਦਾ ਬੜਾ ਉਹ ਚੀਜ਼ 'ਚ।
ਇੰਜਣ ਇਹਦਾ ਬੜਾ।
ਹੂੰ।
ਉਹਦਾ ਦੇਖ ਲੈ ਕਿੱਡਾ ਇੰਜਣ
ਕਿਹਦਾ? ਉਹਦਾ ਬਹੁਤ ਬੜਾ ਏ, ਉਹਨੇ ਖੜਾ ਕਿਆ ਹੋਣਾ ਏ।
ਦੇਖ ਲੈ।
ਉਹ ਜੋੜ ਸੇ ਆ ਇੱਕ ਸਾਰੇ।
ਹੂੰ।
ਛੋਟੇ ਖੇਤਾਂ 'ਚ ਭੈਣ ਚੋ ਦੂਏ ਦੇ ਖੇਤ 'ਚ ਵੜ ਜਾਂਦਾ ਜਾ ਕੇ, ਮੁੜਦਾ ਹੀ ਨਹੀਂ ਹੈਗਾ।
ਹਾਂ, ਸੱਚੀ ਗੱਲ ਆ, ਉਹ ਮੂਹਰੇ ਨੂੰ ਲੰਬਾ ਬਹੁਤ ਆ।
ਇਹ ਤਾਂ ਇੱਕ ਸਾਦਾ ਸਟੀਅਰਿੰਗ ਆ, ਮੁੜਦਾ ਨਹੀਂ ਹੈਗਾ।
ਹੋਰ ਮੁੜਦਾ ਨਹੀਂ ਹੈਗਾ, ਨਹੀਂ ਹੋਰ ਚੱਕਰ
ਹਾਂ।
ਇੱਕ
ਕੋਈ ਨਹੀਂ ਹੈਗਾ।
ਹੂੰ।
ਟਰਾਲੀ 11 ਫੁੱਟੀ ਪਾਈ ਵੀ ਟਰੈਕਟਰ ਲੰਬਾ ਲੱਗਦਾ।
ਇਹ ਉਹ ਸਹੀ
ਹੂੰ।
ਹਾਂ, ਜਿਹੜਾ 11 ਫੁੱਟ ਦਾ
ਗੱਲ ਹੈ। ਇਹ ਪੂਰੀ ਇਹ ਮੈਂ ਕਹਿੰਦਾ 911 ਮੰਗਣਾ, ਉਹ ਕਾਪੀ ਹੈ।
ਉਹ ਕਾਪੀ ਆ।
911 ਦੇ ਚ 5711 ਦਾ ਇੰਜਣ ਆਏ ਵੇ ਇਹਨਾਂ ਚ।
ਹਾਲੇ ਆਪਣਾ ਕਹਿੰਦਾ ਕਿ 65 ਬਾਈ ਮਿਲਦਾ, ਮਹਾ ਬਾਈ ਦੇਖ ਲੈ, ਬੂਟੇ ਦੀ ਲਾਈਨ ਵਿਛਾ ਕੇ ਆਉਣੀ ਹੈ ਤੇ।
ਉਹੀ ਤਾਂ ਗੱਲ ਆ।
ਕਿ ਮੋਟਰ ਬਣਾ ਲਈ ਉਹਦੇ ਵਾਸਤੇ ਫਿਰ ਸ਼ੈੱਡ ਹੈ,
ਮੁੜਦਾ ਨਹੀਂ ਹੈਗਾ, ਬਰਨਰ ਗੱਡੀ ਵਾਲਾ ਕੰਮ ਆ।
ਐਂ ਕਹਿੰਦਾ
ਬੰਦਾ ਗੱਡੀ ਤੇ ਵੀ ਲੰਬਾ ਪੂਰੀ ਉਹਦਾ ਬਹੁਤ।
ਲੰਬਾ ਬਹੁਤ।
ਖੇਤ 'ਚ ਬਣਾ ਲਈ ਫਿਰ ਇੱਕ ਉਹਨੂੰ।
ਜਿਹੜਾ ਕੱਲ ਦੇਖਿਆ ਤੇ ਕੱਪੜੇ ਉੱਤੇ ਚਮਕੌਰ
ਹਾਂ, 65 ਬਾਈ। ਕਿਹੜਾ ਤਾਂ ਉਹ DT 28 ਦਾ ਉਹ ਰੱਖਿਆ ਵਾ ਬਿੱਲੂ ਨੇ,
ਉਹ ਦਵਾ ਦੇ,
ਉਹ ਤਾਂ ਵੇਚਦੇ ਨਹੀਂ ਹੈਗੇ।
ਵੇਚਦੇ ਨਹੀਂ, ਉਹ ਰੱਖਿਆ ਪਿਆ। ਉਹਦੇ ਜਿਹੜਾ ਸਲਾਂਸਰ ਵੀ ਕੌਲਾ ਜਿਹਾ ਹੈ।
ਪਟਿਆਲੇ ਖੜਾ
ਨਹੀਂ, ਪਹਿਲਾਂ ਤਾਂ ਰੀਜਨਲ ਆ ਉਹ,
ਭਿੱਲਾਂ ਲੱਗੀਆਂ ਹੋਈਆਂ ਉਹਦੇ ਵਿੱਚ।
ਹੈਂ।
ਰੀਜਨਲ ਬਿੱਲੂ ਕੋਲ ਦੇਖਿਆ।
ਹਾਂ,
ਹਾਂ, ਉਹ ਰੀਜਨਲ ਆ ਉਹ।
ਬਿੱਲੂ ਕੋਲ।
ਦੇਖ ਲੈ ਵੀ ਵਧੀਆ ਟਰੈਕਟਰ ਉਹ ਵੀ
DD 28 ਕਿ 14 ਉਹ?
DD 28 ਆ।
ਜੀ ਤਾਂ
DT 28। ਪੂਰੀ ਕਹਿੰਦਾ ਅਸੀਂ ਵੀ ਰੱਖਿਆ ਉਹ।
ਹਾਂ, ਇਹਨਾਂ ਨੇ DD 14 ਵੀ ਰੱਖਿਆ।
ਬੱਲੇ, ਉਹ ਇੰਨਾ ਸ਼ੌਂਕ ਦਾ ਪੂਰੀ।
ਦੋਵੇਂ ਸਾਡੇ
ਪਹਿਲਾਂ ਇਹਦੇ ਤਾਏ ਨੇ ਬੱਤੀ ਲਾਉਣੀ ਇਹਨੂੰ,
ਪਹਿਲਾਂ ਵਾਪਸ ਨਾਲ
ਹਾਂ।
ਅਸੀਂ ਉੱਧਰ ਉਹ ਉਧਰ ਹੁੰਦੇ ਤੇ ਇੱਕ ਨੇ ਬੱਤੀ ਲਾਉਣੀ, ਦੋ ਜਣੇ ਨੇ ਹੈਂਡਲ ਫੜਨਾ, ਫਿਰ ਉਹਨੇ ਕਹਿਣਾ ਛੱਡ ਦੇ।
ਹਾਈ। ਹਾਂ,
ਜਦੋਂ ਅਸੀਂ ਉੱਠ ਕੇ ਦੇਖਣਾ ਮੰਜੇ ਪਰ ਤੇ ਕਿਆ ਹੋ ਗਿਆ, ਕਿਆ ਛੱਡ ਦੇ। ਹੈਂ, ਇਹਦੇ ਕਿੱਲੀ ਸੁੱਟਦੇ ਹੁੰਦੇ ਨਾ,
ਜਦ ਸਟਾਰਟ ਹੁੰਦਾ ਫਿਰ ਪਤਾ ਲੱਗ ਜਾਂਦਾ ਵੀ ਟਰੈਕਟਰ ਸਟਾਰਟ ਕਰਦੇ ਆ।
ਹੱਥੜੀ ਪੈਂਦੀ ਪੂਰੇ।
ਹੈਂਡਲ ਪਾਉਂਦੇ ਹੁੰਦੇ ਤੇ ਉਹਨੇ ਤੜਕੇ ਹੀ ਹੋਈ ਜਾਣਾ, ਛੱਡ ਦੇ ਛੱਡ ਦੇ, ਲਾ ਲਾ ਬੱਤੀ ਬੁਝ ਗਈ ਬੱਤੀ।
ਆਹੋ, ਉਹ ਕਹੀ ਚ ਅੱਗ ਵੀ ਬਾਲਣੀ ਪੈਂਦੀ
ਹੈਂ,
ਹੋਰ ਕੀ ਆ।
ਤੀ ਤੁਹਾਡੀ।
ਹੋਰ
ਦੇ ਲਾ ਉਹ ਚੀਜ਼ ਤਾਂ ਟਾਈਮ ਹੈ।
ਟਾਈਮ ਟਾਈਮ ਦੀ ਗੱਲ ਆ, ਟਾਈਮ ਟਾਈਮ ਦੀ ਗੱਲ।
ਉਹ ਟਾਈਮ ਤਾਂ
ਹੁਣ ਤਾਂ ਕੋਈ ਟਰੈਕਟਰ ਨਹੀਂ ਹੋਣਾ ਚਾਹੀਦਾ ਜਿਹੜਾ ਬਗੈਰ ਸਲਫ ਤੇ ਹੈ, ਟੋਟਲ ਸਲਫ ਆ ਗਏ।
ਇਹਨਾਂ ਕੋਲੇ ਹੁੰਦਾ ਤਾਂ ਉਹ ਯਾਰ। ਪਹਿਲਾਂ ਕੌਣ ਤਾਂ ਪਹਿਲਾਂ ਇੱਕਣੇ ਬੈਟਰੀਆਂ ਪੁਲੀਆਂ ਪਲੀਆਂ ਮਾਰਦੇ ਹੁੰਦੇ ਤੇ
ਪਹਿਲਾਂ ਬਾਈ ਟਰੈਕਟਰ ਵੀ ਪਿੰਡ 'ਚ ਕਿਸੇ ਕਿਸੇ ਕੋਲ ਹੁੰਦਾ ਤਾ।
ਹੁਣ ਪਹਿਲਾਂ ਆ ਵੀ ਜਾਂਦੇ ਹੁੰਦੇ ਤੇ ਵੀ ਆਈ ਯਾਰ ਮਾੜੇ ਜਿਹੇ ਗੋਲੀ ਮਰਾ ਦੇ।
ਹੂੰ
ਹਾਂ,
ਹੁਣ ਤਾਂ ਕੋਈ ਦੇਖ ਲਵੇ ਇੱਧਰ ਨੂੰ ਜਾਣਾ ਇਹਨੇ ਜਾਂ ਕਿਸੇ ਦੀ ਮੈਂਸ ਬੈਠ ਜਾਵੇ ਨਾ, ਇਹਨੇ ਖੜੀ ਕਰਾਉਣੀ ਹੈ।
ਵੀ ਘੇਰੂਗਾ।
ਪਹਿਲਾਂ ਇਹ ਦੇਖ ਲਵੇ ਯਾਰ ਕਿਤੇ ਮੈਂਸ ਖੜੀ ਨਾ ਕਰਾਉਣ ਲਵੇ, ਇਹਦੀ ਬਜਾਏ ਇਹਨੂੰ ਚਲੋ।
ਹੂੰ, ਉਹੀ ਤਾਂ ਗੱਲ ਹੈ।
ਉਹ ਕੰਮ ਪਹਿਲਾਂ ਪੁਲੀਆਂ ਦਾ ਤਾ,
ਹੂੰ ਹੂੰ।
ਰੂਟ ਬਦਲ ਦੂਗਾ।
ਰੂਟ ਬਦਲ ਦੋ।
ਜਦ ਪਹਿਲਾਂ ਚਾਰ ਬੰਦੇ ਇਕੱਠੇ ਆ ਯਾਰ ਗੋਲੀ ਮਾਰਾ ਦੇ ਇੱਕ ਵਾਰੀ ਫੇਰ ਸਵੇਰੇ ਔਖਾ ਹੁੰਦਾ ਤਾ।
ਹਾਂ ਯਾਰ ਹੈਗਾ ਤਾਂ।
ਉਹ amana ਥੋੜਾ ਇਹਦੇ ਮਿਲ ਜਾਂਦਾ ਜਿਹੜਾ ਛੋਟਾ ਟਰੈਕਟਰ ਲੱਗਿਆ ਨਾ ਉਹਨੂੰ,
ਯਾਰ ਸਾਡੇ ਕੋਲ ਵੀ ਹੈਗਾ ਤਾਂ, ਮੈਂ ਵਿੱਕੀ ਨਾਲ ਕਰੇ ਕਰਦੇ ਸਟਾਰਟ ਪੁਲੀ ਪਾ ਕੇ।
ਕਿਹਾ ਤਾਂ ਕੱਲ ਉਹਨੂੰ।
ਜਾਂ ਤਾਂ ਮਹਿੰਦਰਾ ਲੈ ਲਵੇ 275,
ਹਾਂ।
amana
ਸਾਰਾ ਸੰਦਾ ਆ ਜਾਣਾ।
ਹਾਂ।
ਮੈਂ ਤਾਂ ਕਹਿੰਦਾ 475 ਮੇਰੇ ਹਿਸਾਬ ਨਾਲ ਠੀਕ ਹੈ। ਸਿਰਫ ਜੇ ਤਾਂ
475 ਵੀ ਠੀਕ।
ਜਿਹੜਾ ਜੱਗੂ ਕਹਿੰਦਾ ਉਹ ਵੀ ਠੀਕ ਹੈ।
John Deere ਮਿਲੇ ਫੇਰ ਤਾਂ ਮਿਲੇ 17 18 Model ਵੀ ਚੱਲ ਘੱਟ ਚੱਲਿਆ ਵਾ ਜਿਹੜਾ ਹੁਣ ਇੱਕ ਜ਼ਿਆਦਾ।
ਜੌਨ ਡੀਅਰ ਨੇ ਖਰਚਾ ਵੀ ਜ਼ਿਆਦਾ ਤਾ।
ਹੁਣ ਮਹਿੰਦਰੇ ਦੇਖ,
ਲੈਣ ਦੇ ਇਹਨੂੰ ਸਵਾਦ ਤਾਂ ਲੈਣ ਦੇ ਇਹਨੂੰ ਇੱਕ ਵਾਰ।
ਦੇਖਦੇ ਆ ਕਿਹੜਾ ਲੈਣਾ ਦੀ ਮਰਜ਼ੀ ਹੈ ਭਾਈ।
ਇਹਨੂੰ ਜੌਂਡੀਅਰ ਪਸੰਦ ਆ।
ਹਾਂ ਬਾਈ, John Deere ਹੈ ਨਹੀਂ ਕੋਈ ਨਿੱਕਾ ਜਿਹਾ।
ਹੂੰ।
ਜੌਂਡੀਅਰ ਖੜੇ ਆ, ਬਥੇਰੇ ਖੜੇ ਆ।
ਐਂ ਤਾਂ ਯਾਰ ਗੱਲ ਬਿੱਲੂ ਪਾ ਕਿੰਨੇ ਸਾਬ ਤੇ ਪਾਉ ਖੜ ਕੇ ਵੇ ਤੇ ਪੂਰੀ।
ਤੇ ਰਾਣੇ ਵਾਲਾ ਇੱਛਰ ਲਿਆਉਂਦਾ ਇਹਨੂੰ ਕਿਹਾ ਤਾ ਉਹ 18 ਵਾਲਾ ਟਰੈਕਟਰ ਆ ਉਹਦਾ।
ਹਾਂ ਐਚ ਉਹੀ ਲਿਆਉਂਦੇ ਫਿਰ
ਅੱਛਾ।
ਹੋਰ ਕਿਆ, ਹੋਰ
ਡਾਕਟਰ ਵਾਲਾ।
ਹਾਂ, ਡਾਕਟਰ ਵਾਲਾ।
ਮੈਂ ਐਂ ਕਹਿੰਦਾ ਬੰਦੇ ਨੂੰ ਭਾਈ ਡਾਕਟਰ ਵਾਲਾ ਆਈਸ਼ਰ ਲਿਆ ਹੁਣ।
ਨਾ ਬਾਈ ਕੋਈ ਪੈਸਾ ਨਹੀਂ ਲੱਗਦਾ, ਵਧੀਆ ਟਾਇਰ ਟੁੱਪਾ ਸਭ ਕੁਝ ਨਵਾਂ ਪਵਾਇਆ ਵਾ।
ਅਸੀਂ ਨਹੀਂ ਇਹਨੇ ਦੇ ਲਿਆ, ਇਹਦੇ ਨਾਲ ਕਰੀ ਗਏ ਜਦ।
ਹੁਣ ਜਾ ਕੇ ਲਿਆ ਇਹਨਾਂ ਨੇ ਐਂਟਰ।
ਇੱਕ ਹੈ ਪੂਰੀ ਉਹ ਆਈਸ਼ਰ ਦੂਆ ਏ ਜਿਹੜਾ ਟੌਪ ਮਾਡਲ ਆਇਆ।
ਨਾ ਨਾ, ਉਹ ਪੁਰਾਣਾ ਟਾਪ
ਨਵੇਂ ਚ ਆਇਆ ਵਾ
ਹਾਂ 500 ਜੇ ਇੱਕ ਵਾਰ ਆਪਾਂ ਜੱਗੇ ਬਹੁਤ ਕਰਾ ਕੇ ਲਏ ਤਾਂ ਉਹੀ
ਮਾਡਲ ਆ ਉਹ।
552 ਦਾ।
ਚੀਜ਼ ਹੈ।
ਹਾਂ।
ਹਾਂ ਹਾਂ ਹਾਂ, ਉਹੀ ਚੀਜ਼ ਆ ਉਹ 552।
ਉਹਦਾ ਖਰਚਾ ਵੀ ਘੱਟ ਹੈ।
ਉਹ ਵੀ ਟਰੈਕਟਰ ਵਧੀਆ।
ਚੱਲ ਦੇਖਦੇ ਆ।
ਹਾਂ, ਰੀਸੇਲ ਵੈਲਿਊ ਘੱਟ ਆ ਉਹਦੀ, ਬਾਕੀ ਠੀਕ ਆ ਉਹ, ਇਹਨੇ ਕਿਹੜਾ ਵੇਚਣਾ ਰਿਹਾ।
ਦੇਖ ਲੈਂਦੇ ਆ।
ਹੋਰ ਕਿਆ।
ਹਾਲ ਤਾਂ ਘੁੰਮਣ ਆਏ ਨੇ ਇੱਕ ਮਹੀਨਾ ਹੋਰ, ਫੇਰ ਦੇਖਦੇ ਸਾਨੂੰ ਕਿਹੜਾ ਮਨ ਜਚਿਆ।
ਯਾਰ ਅਸੀਂ ਥੋੜਾ ਜਿਹਾ ਲੇਟ, 5 ਮਿੰਟ ਵੀ ਲੇਟ ਹੋ ਜਾਂਦੇ ਆ, ਵਿਕ ਗਿਆ ਤਾਂ।
ਆਹ
ਆਹ ਅਸੀਂ ਸੌਦਾ ਕਰਿਆ ਜਦ ਸਾਨੂੰ ਕਹਿਣ ਲੱਗ ਗਏ, ਕਹਿੰਦਾ ਦੇ ਦੇ।
ਯਾਰ ਉਹ ਇਹਨੇ ਕਿਆ ਕਰਨਾ ਵੇਚਣਾ, ਜਾਂ ਉਹ ਲੈ ਲਵੇ ਜਾਂ ਫਿਰ ਇਹ ਇੰਡੋ ਫਾਰਮ ਲੈ ਲਵੇ ਟਰੈਕਟਰ।
ਇੰਡੋ ਫਾਰਮ ਵੀ ਸਸਤਾ ਮਿਲ ਜਾਣਾ
ਇੰਡੋ ਫਾਰਮ ਦੇ
ਹਾਂ, ਜਿੰਨੇ ਇਹਨੇ ਪੁਰਾਣੇ ਕੋ ਪੈਸੇ ਲੈਣੇ, ਇਹਨੂੰ ਇੰਡੋ ਫਾਰਮ ਮਿਲ ਜਾਣਾ, ਨਾਲੇ
ਇੰਡੋ ਫਾਰਮ ਤਿੰਨ ਸਿਲੰਡਰ ਮਿਲ ਜਾਣਾ।
ਨਵਾਂ।
ਜਿੰਨਾ ਮਰਜ਼ੀ ਵਾਹ, ਖਰਚਾ ਉਹਦਾ ਵੀ ਬਹੁਤ ਘੱਟ ਹੈ।
ਹੁਣ ਕਾਲਾ ਕਿੰਨਾ ਕਿਰਾਇਆ ਕਰਦਾ?
ਹਾਂ।
ਕਾਲੇ ਵਾਲਾ ਇਹ ਮਿਲ ਜਾਣਾ 1.5 ਲੱਖ ਰੁਪਏ ਦਾ।
ਦੇਖਦੇ ਆ ਬਾਈ ਕਿਆ ਬਣਦਾ।